ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਂਧੇ ਨੇ ਕਿਹਾ, ਨਾਨਕ ਜੀ, ਇਹ ਬਾਤਾਂ ਤੁਸੀਂ ਕਿੱਥੋਂ ਸੁਣੀਆਂ ਹਨ? ਅਜੇ ਤਾਂ ਤੂੰ ਬਾਲਕ ਹੈ, ਪੜ੍ਹਨੇ ਆਇਆ ਹੈ। ਹੇ ਨਾਨਕ ਜੀ, ਜੋ ਪਰਮੇਸ਼ਰ ਦਾ ਨਾਮ ਜਪਦੇ ਹਨ, ਉਹਨਾਂ ਨੂੰ ਕੀ ਫਲ ਮਿਲਦਾ ਹੈ? ਗੁਰੂ ਨਾਨਕ ਦੇਵ ਜੀ ਨੇ ਆਖਿਆ, ਹੇ ਪਾਂਧਾ, ਪਰਮੇਸ਼ਰ ਦਾ ਨਾਮ ਜਪਣ ਨਾਲ ਤੇਰਾ ਆਦਰ ਹੋਵੇਗਾ, ਸਦਾ ਖੁਸ਼ੀਆਂ ਹੋਣਗੀਆਂ, ਵੱਡਾ ਆਨੰਦ ਹੋਵੇਗਾ, ਵੱਡੇ ਮੰਗਲ ਹੋਣਗੇ, ਸਰਬ ਸੁੱਖ ਨਿਧਾਨ ਪ੍ਰਾਪਤ ਹੋਣਗੇ। ਜਿਨ੍ਹਾਂ ਨੇ ਮਨ ਲਗਾ ਕੇ ਪਰਮੇਸ਼ਰ ਦਾ ਨਾਮ ਸਿਮਰਿਆ ਹੈ, ਉਹਨਾਂ ਦਾ ਦਰਗਾਹ ਵਿੱਚ ਵੱਡਾ ਪ੍ਰਤਾਪ ਹੋਵੇਗਾ। ਅਤੇ ਕੇਵਲ ਗੱਲਾਂ ਕਰਕੇ ਪਰਮੇਸ਼ਰ ਨਹੀਂ ਮਿਲਦਾ। ਭਜਨ ਵਿੱਚ ਮਨ ਉਦੋਂ ਹੀ ਲੱਗਦਾ ਹੈ ਜਦੋਂ ਪਰਮੇਸ਼ਰ ਦੀ ਕਿਰਪਾ ਹੁੰਦੀ ਹੈ। ਇਹ ਗੱਲ ਸੁਣ ਕੇ ਪਾਂਧਾ ਹੈਰਾਨ ਹੋ ਗਿਆ ਅਤੇ ਫਿਰ ਪਾਂਧੇ ਨੇ ਕਿਹਾ, ਹੇ ਨਾਨਕ ਜੀ, ਇੱਕ ਉਹ ਜੋ ਪਰਮੇਸ਼ਰ ਦਾ ਨਾਮ ਲੈਂਦੇ ਹਨ, ਉਹਨਾਂ ਨੂੰ ਕੋਈ ਨਹੀਂ ਜਾਣਦਾ, ਉਹਨਾਂ ਨੂੰ ਰੋਟੀ ਕੱਪੜਾ ਨਹੀਂ ਜੁੜਦਾ, ਅਤੇ ਇੱਕ ਉਹ ਜੋ ਪਾਤਸ਼ਾਹੀਆਂ ਕਰਦੇ ਨੇ ਤੇ ਸੁੱਖ ਭੋਗਦੇ ਹਨ ਤੇ ਪਰਮੇਸ਼ਰ ਨੂੰ ਜਾਣਦੇ ਵੀ ਨਹੀਂ ਤੇ ਦੇਖਿਆ ਵੀ ਨਹੀਂ ਕਿ ਕੌਣ ਹੈ, ਜੋ ਪਾਤਸ਼ਾਹੀਆਂ ਕਰਦੇ ਹਨ ਤੇ ਪਰਮੇਸ਼ਰ ਕੋਲੋਂ ਡਰਦੇ ਵੀ ਨਹੀਂ। ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਖਿਆ, ਸੁਣੋ ਪਾਂਧਾ ਜੀ, ਇੱਕ ਆਉਂਦੇ ਹਨ ਤੇ ਇੱਕ ਜਾਂਦੇ ਹਨ, ਇੱਕ ਸਾਹ ਹਨ ਤੇ ਇੱਕ ਪਾਤਸ਼ਾਹ ਹਨ, ਇੱਕ ਉਹਨਾਂ ਦੇ ਦਰਵਾਜ਼ੇ ਉੱਪਰ ਭਿੱਖਿਆ ਮੰਗ ਮੰਗ ਖਾਂਦੇ ਹਨ। ਪਾਂਧਾ ਜੀ, ਜੋ ਇਹ ਪਾਤਸ਼ਾਹੀਆਂ ਕਰਦੇ ਹਨ ਅਤੇ ਸੁੱਖ ਭੋਗਦੇ ਹਨ ਅਤੇ ਪਰਮੇਸ਼ਰ ਦਾ ਨਾਮ ਨਹੀਂ ਜਪਦੇ, ਉਹਨਾਂ ਦਾ ਅੱਗੇ ਐਸਾ ਹਾਲ ਹੋਵੇਗਾ, ਐਸੀ ਸਜ਼ਾ ਮਿਲੇਗੀ, ਜਿਵੇਂ ਚੱਕੀ ਦੇ ਵਿੱਚ ਦਾਣੇ ਦਿੱਤੇ ਹਨ, ਜਿਵੇਂ ਤੇਲੀ ਤਿਲਾਂ ਨੂੰ ਦਿੰਦਾ ਹੈ, ਜਿਵੇਂ ਦੁੱਧ ਨੂੰ ਮਧਾਣੀ ਦਿੱਤੀ ਜਾਂਦੀ ਹੈ, ਜਿਵੇਂ ਕੱਪੜੇ ਨੂੰ ਧੋਬੀ ਧੋਂਦਾ ਹੈ। ਸੋ ਪਾਂਧਾ ਜੀ, ਉਹਨਾਂ ਨੂੰ ਵੀ ਐਸੀ ਸਜ਼ਾ ਮਿਲੇਗੀ। ਤੇ ਜਿਹੜੇ ਪਰਮੇਸ਼ਰ ਨੂੰ ਜਪਦੇ ਹਨ ਤੇ ਮੰਗ ਖਾਂਦੇ ਹਨ, ਉਹਨਾਂ ਨੂੰ ਪਰਮੇਸ਼ਰ ਦੀ ਦਰਗਾਹ ਵਿੱਚ ਵੱਡੀਆਂ ਵਡਿਆਈਆਂ ਮਿਲਣਗੀਆਂ, ਵੱਡਾ ਮਾਣ ਹੋਵੇਗਾ, ਆਦਰ ਸਤਿਕਾਰ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।